ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇੱਕ ਗਰੋਹ ਕਾਬੂ ਕੀਤਾ ਗਿਆ ਹੈ। ਤਾਂ ਦੋ ਨੌਜਵਾਨ ਜਿਹੜੇ ਨੇ ਉਹ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਔਰ ਲਗਾਤਾਰ ਹੀ ਇਹਨਾਂ ਦੇ ਵੱਲੋਂ ਸ਼ਹਿਰ ਦੇ ਵਿੱਚ ਮੋਟਰਸਾਈਕਲ ਜੋ ਨੇ ਉਹ ਚੋਰੀ ਕੀਤੇ ਜਾਂਦੇ ਸੀ। ਤਾਂ ਦੱਸ ਦਈਏ ਕਿ ਇਹਨਾਂ ਦੇ ਵੱਲੋਂ ਸ਼ਹਿਰ ਦੀਆਂ ਗਲੀਆਂ, ਬਾਜ਼ਾਰਾਂ ਅਤੇ ਪਾਰਕਿੰਗ ਦੇ ਵਿੱਚੋਂ ਜਿਹੜੇ ਨੇ ਉਹ ਮੋਟਰਸਾਈਕਲ ਚੋਰੀ ਕੀਤੇ ਜਾਂਦੇ ਸੀ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਮੋਟਰਸਾਈਕਲਾਂ ਦੀ ਗਿਣਤੀ ਵੇਖ ਸਕਦੇ ਹੋ ਕਿੰਨੀ ਜ਼ਿਆਦਾ ਹੈ ਔਰ ਸਪਲੈਂਡਰ ਮੋਟਰਸਾਈਕਲ ਹੀ ਇਹਨਾਂ ਦੇ ਵੱਲੋਂ ਚੋਰੀ ਕੀਤੇ ਜਾਂਦੇ ਸੀ। ਤਾਂ ਵੇਖ ਸਕਦੇ ਹੋ ਪੂਰੀ ਲਾਈਨ ਹੀ ਜੋ ਹੈ ਮੋਟਰਸਾਈਕਲ ਸਪਲੈਂਡਰ ਮੋਟਰਸਾਈਕਲਾਂ ਦੇ ਨਾਲ ਹੈ। ਕਰੀਬ ਪੱਚੀ ਮੋਟਰਸਾਈਕਲ ਦੱਸੇ ਜਾ ਰਹੇ ਨੇ ਜੋ ਇਹਨਾਂ ਦੇ ਵੱਲੋਂ ਚੋਰੀ ਕੀਤੇ ਗਏ ਨੇ ਔਰ ਖਾਸ ਕਰਕੇ ਸਪਲੈਂਡਰ ਮੋਟਰਸਾਈਕਲ ਨੂੰ ਹੀ ਆਪਣਾ ਨਿਸ਼ਾਨਾ ਬਣਾਉਂਦੇ ਸੀ। ਤਾਂ ਸ਼ਹਿਰ ਦੀਆਂ ਗਲੀਆਂ, ਬਾਜ਼ਾਰਾਂ ਤੇ ਮੰਦਰਾਂ ਦੇ ਬਾਹਰ ਜੋ ਮੋਟਰਸਾਈਕਲ ਲੱਗੇ ਹੁੰਦੇ ਸੀ, ਉਹ ਇਹ ਚੱਕ ਕੇ ਉੱਥੋਂ ਮੌਕੇ ਤੋਂ ਫਰਾਰ ਹੋ ਜਾਂਦੇ ਸੀ। ਤਾਂ ਵੇਖ ਸਕਦੇ ਹੋ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਇਹੋ ਦੋ ਨੌਜਵਾਨ ਨੇ ਜਿਨ੍ਹਾਂ ਨੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਔਰ ਮਿੰਟਾਂ ਦੇ ਵਿੱਚ ਇਹ ਮੋਟਰਸਾਈਕਲ ਚੱਕ ਕੇ ਫਰਾਰ ਹੋ ਜਾਂਦੇ ਸੀ। ਤਾਂ ਲਗਾਤਾਰ ਹੀ ਪੁਲਿਸ ਦੇ ਵੱਲੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ, ਪੁਲਿਸ ਇਹਨਾਂ ਨੂੰ ਲੱਭਦੀ ਫਿਰਦੀ ਸੀ। ਤਾਂ ਹੁਣ ਆਖਿਰ ਇਹ ਪੁਲਿਸ ਦੇ ਅੜਿੱਕੇ ਆ ਗਏ। ਤਾਂ ਜਦ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤਾਂ ਇਹਨਾਂ ਦੇ ਪਾਸੋਂ ਇੱਕ ਨਹੀਂ, ਦੋ ਨਹੀਂ, ਬਲਕਿ ਪੱਚੀ ਮੋਟਰਸਾਈਕਲ ਜੋ ਇਹਨਾਂ ਦੇ ਵੱਲੋਂ ਬਰਾਮਦ ਕੀਤੇ ਗਏ ਨੇ ਔਰ ਸਾਰੇ ਦੇ ਸਾਰੇ ਮੋਟਰਸਾਈਕਲ ਵੇਖ ਸਕਦੇ ਹੋ ਸਪਲੈਂਡਰ ਮੋਟਰਸਾਈਕਲ ਹੈ ਜਿਨ੍ਹਾਂ ਨੂੰ ਇਹਨਾਂ ਦੇ ਵੱਲੋਂ ਚੋਰੀ ਕੀਤੇ ਗਏ ਸੀ। ਤਾਂ ਇਹਨਾਂ ਦੋਵਾਂ ਜਣਿਆਂ ਨੇ ਰਲ ਕੇ ਪੂਰੇ ਸ਼ਹਿਰ ਦੇ ਵਿੱਚ ਹੀ ਅੱਤ ਚੁੱਕੀ ਹੋਈ ਸੀ ਔਰ ਕੋਈ ਥਾਂ ਨਹੀਂ ਛੱਡੀ ਸੀ ਜਿੱਥੋਂ ਇਹਨਾਂ ਨੇ ਮੋਟਰਸਾਈਕਲ ਨਾ ਚੁੱਕੇ ਹੋਣ। ਤਾਂ ਹੁਣ ਇਹ ਪੁਲਿਸ ਦੇ ਅੜਿੱਕੇ ਆ ਗਏ ਨੇ ਔਰ ਮੋਟਰਸਾਈਕਲ ਵੇਖ ਸਕਦੇ ਹੋ ਜੋ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਨੂੰ ਚੋਰੀ ਕਰਕੇ ਇਹਨਾਂ ਨੇ ਵੱਖ-ਵੱਖ ਥਾਵਾਂ ਤੇ ਲੁਕੋ ਕੇ ਰੱਖੇ ਹੋਏ ਸੀ। ਤਾਂ ਹੁਣ ਤੱਕ ਇਹਨਾਂ ਪਾਸੋਂ ਪੱਚੀ ਮੋਟਰਸਾਈਕਲ ਜੋ ਨੇ ਉਹ ਬਰਾਮਦ ਕੀਤੇ ਗਏ ਨੇ। ਤਾਂ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
S H O Ranjit Avenue Mister Robin, ਇਹਨਾਂ ਨੇ ਦੋ ਚੋਰ ਗ੍ਰਿਫਤਾਰ ਕੀਤੇ ਜਿਨ੍ਹਾਂ ਦਾ ਨਾਮ ਹੈ ਹਰਪ੍ਰੀਤ ਸਿੰਘ ਤੇ ਮਹਿੰਗਾ ਸਿੰਘ। ਇਹਨਾਂ ਦੋਨਾਂ ਦੀ ਉਮਰ ਅ, ਤਕਰੀਬਨ ਬੱਤੀ ਸਾਲ ਦੇ ਲਾਗੇ ਤਾਗੇ ਹੈਗੀ ਹੈ ਤੇ ਦਸਵੀਂ ਬਾਰ੍ਹਵੀਂ ਦੇ ਲਾਗੇ ਤਾਗੇ ਤੱਕ ਪੜ੍ਹੇ ਹੈ। ਤੇ ਇਹਨਾਂ ਤੇ ਐਫ ਆਈ ਆਰ ਨੰਬਰ ਸਤਾਸੀ ਡੇਟਡ ਦਸ ਸੱਤ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ B N S Ranjit Avenue register ਹੋਈ ਸੀ। ਤੇ ਬੇਸਿਕਲੀ ਇਹ ਮਾਮਲਾ ਹੈਗਾ, ਇਹਨਾਂ ਤੋਂ ਸਾਨੂੰ ਤੇਈ ਮੋਟਰਸਾਈਕਲ ਤੇ ਦੋ ਐਕਟਿਵਾ, ਟੋਟਲ ਪੱਚੀ ਟੂ ਵੀਲਰਸ ਰਿਕਵਰ ਹੋਏ ਹੈ। ਜਦੋਂ ਇਹ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ I T I ਨਾਕਾ ਨੀਅਰ ਰਣਜੀਤ ਐਵਨਿਊ, ਉੱਥੇ ਪੁਲਿਸ ਪਾਰਟੀ ਨੇ ਰੋਕਿਆ ਤੇ ਰੂਟੀਨ ਚੈਕਿੰਗ ਵੇਲੇ ਤੇ ਇਹਨਾਂ ਨੂੰ ਇਹਨਾਂ ਤੋਂ ਕਾਗਜ਼ ਆਪਣਾ ਮੰਗੇ, ਜਿਹੜੇ ਪ੍ਰੋਵਾਈਡ ਨਹੀਂ ਕਰ ਸਕੇ। ਤੇ ਜਦੋਂ ਪੁਲਿਸ ਪਾਰਟੀ ਇਹਨਾਂ ਨੂੰ ਥਾਣੇ ਲੈ ਕੇ ਗਈ ਤੇ ਵੈਰੀਫਾਈ ਕੀਤਾ ਤੇ ਪਤਾ ਚੱਲਿਆ ਕਿ ਇਹਨਾਂ ਨੇ ਕਾਫੀ ਮੋਟਰਸਾਈਕਲ ਸ਼ਹਿਰ ਦੀਆਂ ਤੇ ਸ਼ਹਿਰ ਦੇ ਸਰਾਊਂਡਿੰਗਸ ਵੱਖ-ਵੱਖ ਥਾਵਾਂ ਤੋਂ ਮੋਟਰਸਾਈਕਲ ਚੋਰੀ ਕੀਤੇ ਸੀਗੇ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਤੇਈ ਮੋਟਰਸਾਈਕਲ ਤੇ ਦੋ ਐਕਟਿਵਾ ਇਹਨਾਂ ਤੋਂ ਬਰਾਮਦ ਹੋਏ ਆ। ਤੇ ਜਿਹੜੇ ਐਕਿਊਜ਼ ਹਰਪ੍ਰੀਤ ਸਿੰਘ ਹੈ, ਇਹਦੇ ਤੇ ਪਹਿਲਾਂ ਵੀ ਤਿੰਨ ਕੇਸਿਸ ਹੈਗੇ ਆ, ਇਹ ਦੋ ਕੇਸ ਤਾਂ ਰਣਜੀਤ ਐਵਨਿਊ ਥਾਣੇ ਦੇ ਨੇ ਤੇ ਇੱਕ ਲੋਪੋਕੇ ਦਾ ਹੈਗਾ ਅੰਮ੍ਰਿਤਸਰ ਰੂਰਲ ਦਾ, ਤੇ ਜਿਹੜਾ ਮਹਿੰਗਾ ਸਿੰਘ ਹੈ ਉਹਦੇ ਤੇ ਚਾਰ ਕੇਸਿਸ ਹੈਗੇ ਹੈ, N D P S act ਦੇ ਵੀ ਹੈਗੇ ਆ ਤੇ ਤਿੰਨ ਘਰਿੰਡਾ ਥਾਣੇ ਦੇ ਨੇ ਅੰਮ੍ਰਿਤਸਰ ਰੂਰਲ ਦੇ ਤੇ ਇੱਕ ਰਣਜੀਤ ਐਵਨਿਊ ਥਾਣੇ ਦਾ ਹੈਗਾ। ਤੇ ਅਸੀਂ ਇਹਨਾਂ ਦਾ ਰਿਮਾਂਡ ਲਿੱਤਾ ਹੈ, ਪੁੱਛਗਿੱਛ ਕਰ ਰਹੇ ਹਾਂ ਤੇ ਜੇ ਸਾਨੂੰ ਹੋਰ ਵੀ ਕੁਝ ਪਤਾ ਚੱਲੂਗਾ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ।
ਸਰ, ਇਹ ਸ਼ਹਿਰ ਦੇ ਕਿਹੜੇ ਹਿੱਸਿਆਂ ਤੋਂ ਪਾਰਕਿੰਗ 'ਚੋਂ ਮੋਟਰਸਾਈਕਲ ਚੋਰੀ ਕਰਦੇ ਸੀ ਜਾਂ ਫਿਰ ਗਲੀਆਂ ਬਾਜ਼ਾਰਾਂ ਦੇ ਵਿੱਚੋਂ?
ਇਹ ਪਾਰਕਿੰਗ ਵਿੱਚੋਂ, ਮਾਰਕੀਟ ਪਲੇਸਿਸ ਸਾਰੇ ਪਾਸਿਓਂ ਮੋਟਰਸਾਈਕਲ ਚੋ ਤੇ ਸਕੂਟਰ ਚੋਰੀ ਕਰਦੇ ਸੀ।
ਇਹਨਾਂ ਤੇ ਸਰ ਪਹਿਲਾਂ
ਲੋਕ ਕਿਵੇਂ ਕੋਲੋਂ ਕੋਈ ਮਾਸਟਰ ਕੀ ਵਗੈਰਾ ਹੈਗੀ ਸੀ ਕੋਈ ਇਹਨਾਂ ਕੋਲ?
ਉਹ ਅਸੀਂ ਰਿਮਾਂਡ ਲਿੱਤਾ ਜੀ, ਸਾਨੂੰ ਮਿਲਿਆ ਇਹਨਾਂ ਦਾ ਰਿਮਾਂਡ ਸੱਤ ਅੱਠ ਦਿਨ ਦਾ ਤੇ ਅਸੀਂ
ਸਰ, ਕਿੰਨੀ ਦੇਰ ਤੋਂ
ਪਹਿਲਾਂ ਕਿੰਨੇ ਕੁ
ਪੁੱਛਗਿੱਛ ਕਰ ਰਹੇ।
ਕੰਮ ਕਰਦੇ ਪਏ
ਹੈਗੇ ਨੇ ਪਰਚੇ ਵਗੈਰਾ ਕੋਈ?
ਹਾਂਜੀ,
ਇਹ? ਕਿੰਨੀ ਕੁ ਦੇਰ ਤੋਂ ਕੰਮ ਕਰਦੇ ਪਏ? ਕਿੰਨੇ ਕੁ ਪਰਚੇ ਟੋਟਲ ਹੋ ਚੁੱਕੇ?
ਇਨ ਮੈਂ ਉਹ ਜਿਵੇਂ ਤੁਹਾਨੂੰ ਦੱਸਿਆ ਜੀ, ਮਹਿੰਗਾ ਸਿੰਘ ਤੇ ਚਾਰ ਪਰਚੇ ਨੇ ਤੇ ਜਿਹੜਾ ਇਹ ਹਰਪ੍ਰੀਤ ਸਿੰਘ ਹੈ ਉੱਤੇ ਤਿੰਨ ਪਰਚੇ ਨੇ।
ਤੇ ਕਿੰਨੀ ਕੁ ਦੇਰ ਤੋਂ ਕੰਮ ਕਰਦੇ ਨੇ?
ਇਹ ਥੋੜ੍ਹੀ ਦੇਰ ਤੋਂ ਕੰਮ ਕਰ ਰਹੇ ਹੈ ਜੀ, ਆਪਣਾ ਸਾਲ ਡੇਢ ਸਾਲ ਦੋ ਸਾਲ ਤੋਂ ਜਾਂ ਉਸ ਤੋਂ ਹੀ ਪਹਿਲਾਂ ਥੋੜ੍ਹਾ ਜਿਹਾ, ਤੇ ਅਸੀਂ ਇਹਨਾਂ ਤੋਂ ਕਰ ਰਹੇ ਹਾਂ ਪੁੱਛਗਿੱਛ।
ਸਰ, ਕਾਫੀ ਮੋਟਰਸਾਈਕਲ ਤੇ ਦੋ, ਜਿਤਨਾ ਤੇਈ ਮੋਟਰਸਾਈਕਲ ਦੋ ਐਕਟਿਵਾ ਨੇ, ਤੇ ਇਹਨਾਂ ਨੇ ਕਿੱਥੇ ਲੁਕਾ ਕੇ ਕਿੱਥੇ ਰੱਖੀਆਂ ਹੋਈਆਂ ਸੀ?
ਤੇਈ ਮੋਟਰਸਾਈਕਲ ਤੇ ਦੋ। ਇਹ ਵੱਖ ਵੱਖ ਥਾਵਾਂ ਤੇ ਲੁਕਾ ਕੇ ਰੱਖਦੇ ਸੀ, ਕੋਈ ਕਿਤੇ ਯਾਰ ਦੋਸਤ ਦੇ ਘਰ ਦੇ ਲਾਗੇ ਖੜ੍ਹਾ ਕਰਤਾ, ਕੋਈ ਵੱਖਰਾ ਪਾਰਕਿੰਗ ਲੋਟ 'ਚ ਖੜ੍ਹਾ ਕਰਤਾ, ਤੇ ਉਹਦੇ ਪਾਰਟਸ ਪੂਰਟਸ ਕੱਢ ਕੇ ਵੇਚਦੇ ਸੀ ਤੇ ਮੋਟਰਸਾਈਕਲ ਵੀ ਕੋਈ ਨਾ ਕੋਈ ਵੇਚਦੇ ਸੀ।
ਤੇ ਵੇਚਦੇ ਸੀ ਉਸ ਨੂੰ ਬਾਅਦ? ਤੇ ਜਿਨ੍ਹਾਂ ਨੂੰ ਵੇਚਦੇ ਸੀ ਉਹਨਾਂ ਦੇ ਉੱਤੇ ਵੀ ਕਾਰਵਾਈ ਹੋਏਗੀ?
ਬਿਲਕੁਲ ਜੀ, ਅਸੀਂ ਤਾਂ ਹੀ ਪੁੱਛਗਿੱਛ ਕਰ ਰਹੇ ਹਾਂ ਜੀ ਇਹਨਾਂ ਤੋਂ।
ਸਰ, ਮੋਟਰਸਾਈਕਲ ਕਾਫੀ ਗਿਣਤੀ ਦੇ ਵਿੱਚ ਆ, ਜੇ ਕੋਈ ਮਾਲਕ ਇੱਥੋਂ ਤੱਕ ਅਪਰੋਚ ਕਰਨਾ ਚਾਹੁੰਦਾ ਹੋਵੇ ਤਾਂ ਉਹਦੇ ਲਈ ਕੋਈ ਤੁਹਾਡੇ ਵੱਲੋਂ ਸ਼ੋਰਟੀ ਹੋਏਗੀ?
ਕੀ ਮੈਸੇਜ?
ਹਾਂਜੀ ਹਾਂਜੀ, ਅਸੀਂ ਆਪ ਉਹਨਾਂ ਤੱਕ, ਅਸੀਂ ਹੋਰ ਵੀ ਥਾਣਿਆਂ ਤੋਂ ਮੋਟਰਸਾਈਕਲ ਵਗੈਰਾ ਰਿਕਵਰ ਕੀਤੇ ਹੈ ਤੇ ਅਸੀਂ ਆਪਣਾ ਆਰਡਰ ਲੈ ਕੇ ਕੋਰਟ ਤੋਂ ਤੇ ਅਸੀਂ ਜਿਹੜੇ ਮਾਲਕ ਨੇ ਉਹਨਾਂ ਤੱਕ ਅਸੀਂ ਉਹਨਾਂ ਨੂੰ ਵਾਪਸ ਵੀ ਕਰਾਂਗੇ ਜੀ।